ਵੇਖੋ ਜੀ, ਮੇਰਾ ਜਿਹੜਾ ਫਰਜ਼ ਹੈ, ਲੋਕ ਸਭਾ ਦਾ ਮੈਂਬਰ ਆਪਣੇ ਹਲਕੇ ਤੋਂ ਇਲਾਵਾ ਇੱਕ ਦੇਸ਼ ਦੀ ਉਸ ਵੱਡੀ ਸੰਸਥਾ ਪੰਚਾਇਤ ਜਿਹੜੀ ਸਾਡੇ ਦੇਸ਼ ਨੂੰ ਚਲਾਉਂਦੀ ਹੈ, ਉਹਦਾ ਮੈਂਬਰ ਬਣ ਜਾਂਦਾ। ਉਹਨੂੰ ਸਾਰੇ ਦੇਸ਼ ਵਾਸਤੇ ਦੇਸ਼ ਦੀ ਰਾਜਨੀਤੀ ਸਾਫ਼ ਸੁਥਰੀ ਹੋਣੀ ਚਾਹੀਦੀ। ਅਸੀਂ ਪੰਜਾਬ 'ਚੋਂ 13 ਲੋਕ ਚੁਣ ਕੇ ਭੇਜਦੇ ਹਾਂ, ਸੋ ਕਿਸੇ ਵੀ ਪਾਰਟੀ ਦੇ ਹੋਣ, ਪਰ ਉਹ ਪੰਜਾਬ ਵਿੱਚੋਂ ਜਾਂਦੇ ਆ, ਪੰਜਾਬ ਦਾ ਖਾਂਦੇ ਆ। ਸਾਡਾ ਫਰਜ਼ ਹੈ ਅਸੀਂ ਆਪਦੀ ਪੰਜਾਬ ਦੀ ਲੜਾਈ ਪੂਰੇ ਧੜੱਲੇ ਨਾਲ, ਪੂਰਾ ਜ਼ੋਰ ਸ਼ੋਰ ਨਾਲ ਲੜੀਏ, ਸਾਨੂੰ ਤਾਂ ਇਨਸਾਫ ਮਿਲ ਸਕਦਾ। ਸਾਡੇ ਨਾਲ ਬਹੁਤ ਸਾਰੇ ਧੱਕੇ ਹੁੰਦੇ ਰਹਿੰਦੇ ਆ, ਵਿਤਕਰੇ ਹੁੰਦੇ ਰਹਿੰਦੇ ਆ। ਮੈਂ ਐਗਰੀਕਲਚਰ ਮਿਨਿਸਟਰ ਹਾਂ, ਮੇਰੇ ਨਾਲ ਐਨੀਮਲ ਹਸਬੈਂਡਰੀ ਦਾ ਵੀ ਮੇਰੇ ਕੋਲ ਚਾਰਜ ਹੈ। ਤੋ ਐਗਰੀਕਲਚਰ ਵੱਲੋਂ ਜਿਹੜਾ ਜੇ ਕਹੀਏ 5700 ਕਰੋੜ ਰੁਪਈਆ ਸਾਡਾ ਕੋਈ 3 ਸਾਲਾਂ ਦਾ ਰੋਕ ਛੱਡਿਆ ਸੀ। ਹੁਣ ਸੁਪਰੀਮ ਕੋਰਟ ਵਿੱਚ ਕੇਸ ਪਾਇਆ। ਜੇ ਪਾਰਲੀਮੈਂਟ ਦੇ ਮੈਂਬਰ ਇਸ 'ਤੇ ਰੌਲਾ ਰੱਪਾ ਪਾਉਣ, ਕਿਉਂਕਿ ਪੈਸਾ ਤਾਂ ਪੰਜਾਬ ਦਾ ਅਤੇ ਪੰਜਾਬ ਦੀਆਂ ਸੜਕਾਂ, ਪੰਜਾਬ ਦੀਆਂ ਮੰਡੀਆਂ, ਜੇ ਕਿਸਾਨ ਦੇ ਨਾਲ ਕੋਈ ਹਾਦਸਾ, ਜੇ ਮਜ਼ਦੂਰ ਦੇ ਨਾਲ ਕੋਈ ਹਾਦਸਾ ਵਾਪਰਦਾ ਅਤੇ ਉਹਨੂੰ ਅਸੀਂ ਉਹਦਾ ਇਹ ਸਹਾਇਤਾ ਦੇਣੀ ਹੁੰਦੀ ਹੈ। ਇਸੇ ਤਰ੍ਹਾਂ ਅਸੀਂ ਜਿਹੜੇ ਮੈਂ ਉਹ ਪਹਿਲਾਂ ਕਿ ਜਿਹੜੇ ਲੋਕਾਂ ਲਈ ਬਹੁਤ ਭਗਵੰਤ ਮਾਨ ਹੋਰਾਂ ਨੇ ਇੱਕ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਗਏ, ਉਹਨਾਂ ਨਾਲ ਛੋਟੇ ਛੋਟੇ ਲੋਕਾਂ ਨੂੰ ਜਿਹੜਾ ਹੈ 3-4 ਹਜ਼ਾਰ ਦਾ ਜਿਹੜਾ ਟੈਸਟ ਕਰਾਉਣਾ, ਦਵਾਈਆਂ ਲੈਣੀਆਂ ਬਹੁਤ ਔਖੀਆਂ ਹੁੰਦੀਆਂ, ਉਹਨਾਂ ਵਾਸਤੇ ਵੱਡਾ ਫਾਇਦਾ। ਪਰ ਜਦੋਂ ਤਕਰੀਬਨ 875 900 ਦੇ ਨੇੜੇ ਅਸੀਂ ਪਹੁੰਚ ਗਏ ਸਾਂ ਪਿੰਡਾਂ 'ਚ, ਔਰ ਇਹ ਤਕਰੀਬਨ ਸਾਰੇ ਪਿੰਡਾਂ ਵਿੱਚ ਜਿਹੜੀ ਸਰਕਾਰ ਦੀ ਸਕੀਮ ਆ ਇਹਨੂੰ ਲੋਕਾਂ ਵਿੱਚ ਪਹੁੰਚਾਇਆ ਜਾਵੇ। ਪਰ ਸਾਡਾ ਉਹ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਵੀ ਉਹਨਾਂ ਨੇ ਇੱਕ ਵਾਰੀ ਰੋਕ ਲਿਆ, ਇਹਦੇ ਵਿੱਚ ਅੜਿੱਕਾ ਲਾਉਣ ਨੂੰ। ਇਹੋ ਜਿਹੇ ਅੜਿੱਕੇ ਹਮੇਸ਼ਾ ਲੱਗਦੇ। ਵੈਸੇ ਤਾਂ ਪੰਜਾਬ ਨਾਲ ਬਹੁਤ ਧੱਕਾ ਤੁਸੀਂ ਆਪ ਜਾਣਦੇ ਹੋ, ਨਾ ਹੀ ਸਾਡੇ ਕੋਲ ਰਾਜਧਾਨੀ ਹੈ, ਨਾ ਸਾਡੇ ਕੋਲ ਹਾਈ ਕੋਰਟ ਹੈ ਅਤੇ ਨਾ ਹੀ ਸਾਡੇ ਕੋਲ ਬੋਲੀਆਂ ਦੀ ਗੱਲ ਹੈ। ਜਿਹੜੀ ਜਿਹੜੀ ਬੋਲੀ 'ਤੇ ਅਸੀਂ ਬੈਠੇ ਹਾਂ ਉਸ ਦੇ ਵੀ ਲੋਕ ਸਾਡੇ ਤੋਂ ਬਾਹਰ ਕੀਤੇ ਗਏ। ਮੇਰੇ ਨਾਲ ਹੀ 15 ਕਿਲੋਮੀਟਰ 'ਤੇ ਡੱਬਵਾਲੀ ਮੰਡੀ ਸ਼ੁਰੂ ਹੋ ਜਾਂਦੀ ਹੈ। ਸਾਡਾ ਆਪਦਾ ਪੰਜਾਬੀਆਂ ਦਾ ਜਿਹੜਾ ਉਹ ਇਲਾਕਾ ਹੈ, ਉਹਨੂੰ ਹਰਿਆਣੇ ਵਿੱਚ ਜਿਵੇਂ ਸ਼ਾਮਲ ਕੀਤਾ ਗਿਆ। ਹੁਣ ਉੱਥੇ ਬੋਲਦੇ ਬੋਲੀ ਹੋਰ ਤਰ੍ਹਾਂ, ਲਿਖਣੀ ਪੜ੍ਹਨੀ ਹੋਰ ਤਰ੍ਹਾਂ ਪੈ ਜਾਂਦੀ ਹੈ, ਸਾਰਾ ਕਈ ਵਾਰੀ ਦਿੱਕਤਾਂ ਆਉਣ ਲੱਗ ਜਾਂਦੀਆਂ। ਇਸ ਵਾਸਤੇ ਸਾਡੇ ਪਾਰਲੀਮੈਂਟ ਮੈਂਬਰਾਂ ਦਾ ਫਰਜ਼ ਹੈ ਅਸੀਂ ਲੜਾਈ ਲੜੀਏ। ਦੂਸਰੀ ਆਪਦੇ ਇਲਾਕੇ ਵਾਸਤੇ ਜਿਵੇਂ ਜਿਵੇਂ ਜਿਹੜੀਆਂ ਜਿਹੜੀਆਂ ਲੋੜਾਂ ਲੋਕ ਦੱਸਦੇ ਪੁੱਛਦੇ ਰਹਿਣ, ਉਹਦੇ ਵਿੱਚ ਹਿੱਸਾ ਪਾਉਣਾ ਸਾਡਾ ਫਰਜ਼ ਬਣਦਾ ਹੈ। ਬੀਬੀ ਹਰਸਿਮਰਤ 15 ਸਾਲ ਰਹਿ ਕੇ ਆਏ ਆ, 6-7 ਸਾਲ ਮਿਨਿਸਟਰ ਵੀ ਰਹੇ। ਮਿਨਿਸਟਰ ਇੱਕ ਵਧੀਆ ਮਹਿਕਮੇ ਦੇ ਸੀ, ਉਹ ਮੇਰੇ 'ਤੇ ਸਵਾਲ ਕਰਦੇ ਰਹਿੰਦੇ ਆ, ਪਰ ਉਹ ਫੂਡ ਪ੍ਰੋਸੈਸਿੰਗ ਦੇ ਮੰਤਰੀ ਸੀ। ਸਾਡੇ 'ਚ ਇਹੀ ਅਸੀਂ ਪੰਜਾਬ ਵਿੱਚ ਤਾਂ ਹੈ ਹੀ ਫੂਡ ਦਾ ਕਾਰੋਬਾਰ, ਹੋਰ ਤਾਂ ਹੈ ਹੀ ਨਹੀਂ। ਜੇ ਇਹਦੇ ਪ੍ਰੋਸੈਸਿੰਗ ਪਲਾਂਟ ਲਾਉਂਦੇ, ਕੋਈ ਦੂਜਾ ਫੂਡ ਪਾਰਕ ਬਣਾਉਂਦੇ, ਜਿਹਦੇ ਨਾਲ ਸਾਡੇ ਪੰਜਾਬ ਦੇ ਲੋਕਾਂ ਨੂੰ, ਚਾਹੇ ਵਪਾਰੀ ਸੀ, ਕਿਸਾਨ ਸੀ, ਮਜ਼ਦੂਰ ਸੀ, ਸਾਰਿਆਂ ਨੂੰ ਰਲ ਮਿਲ ਕੇ ਬਹੁਤ ਵੱਡਾ ਫਾਇਦਾ ਹੋਣਾ ਸੀ। ਇਹ ਤਿੰਨ ਚਾਰ ਥਾਵਾਂ 'ਤੇ ਇਹਨਾਂ ਲੋਕਾਂ ਨੂੰ ਖੇਚਲਦਾਰੀ ਕਰਨੀ ਚਾਹੀਦੀ ਸੀ। ਸਗੋਂ ਜੋ ਕੁਛ ਸੀ ਪਹਿਲਾਂ ਮਾੜੀਆਂ ਮੋਟੀਆਂ, ਤੁਸੀਂ ਆਪਾਂ ਬਠਿੰਡੇ ਵਿੱਚ ਬੈਠੇ ਹਾਂ, ਇੱਥੋਂ ਦਾ ਥਰਮਲ ਪਲਾਂਟ ਸੀ, ਇਹ ਬੰਦ ਕਰਨ ਵਾਲੇ ਕੌਣ ਲੋਕ ਆ ਜਿਹੜੇ ਅੱਜ ਤਰੱਕੀ ਦੀਆਂ ਗੱਲਾਂ ਕਰਦੇ? ਸੋ ਅਸੀਂ ਤਾਂ ਜੇ ਸਾਡੀ ਭਗਵੰਤ ਮਾਨ ਦੀ ਅਗਵਾਈ 'ਚ ਸਰਕਾਰ ਨੇ ਇੱਕ ਪ੍ਰਾਈਵੇਟ ਕੰਪਨੀ ਕੋਲੋਂ ਕੋਈ 1080 ਕਰੋੜ ਦਾ ਥਰਮਲ ਪਲਾਂਟ ਖਰੀਦ ਕੇ ਗੁਰੂ ਅਮਰਦਾਸ ਜੀ ਦੇ ਨਾਂ 'ਤੇ ਉਹਨੂੰ ਨਵੇਂ ਤੌਰ 'ਤੇ ਚਲਾਉਣ ਦੀ ਜਿਹੜੀ ਸਾਡੀ ਆਪਣੀ ਚੰਗੀ ਮਨਸ਼ਾ ਹੈ।